ਜਿਹੜੀ ਹੈਗੀ ਸਾਡੇ ਪ੍ਰੈਸ ਨੋਟ ਆਊਗਾ ਵਿਜੀਲੈਂਸ ਦੇ ਤਰਫ, ਉਹ ਤੁਹਾਨੂੰ ਜਿਹੜਾ ਪ੍ਰੋਵਾਈਡ ਹੋ ਜਾਊਗਾ, ਉਹ ਸਾਰੀ ਇਨਫੋਰਮੇਸ਼ਨ ਉਹ 'ਚ ਦਿੱਤੀ ਹੋਊਗੀ ਉਹ।
ਨਹੀਂ ਸਰ, ਜਿੰਨੀ ਕੁ ਅੱਜ ਤੁਸੀਂ ਕਾਰਵਾਈ ਕੀਤੀ, ਉਨੀ ਕੁ ਤਾਂ ਦੱਸੋ।
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਪ੍ਰੈਸ ਨੋਟ ਜਾਰੀ ਕਰਾਂਗੇ। ਮੈਂ ਅੱਗੇ ਤੁਹਾਨੂੰ ਦੱਸਿਆ ਹੈਗਾ, ਤੁਹਾਨੂੰ ਪ੍ਰੈਸ ਨੋਟ ਦੀ ਕਾਪੀ ਮਿਲ ਜੂਗੀ, ਉਹ ਸਾਰਾ ਕੁਝ ਡਿਟੇਲ ਦਿੱਤੀ ਹੋਊਗੀ।
ਸਰ, ਇਹ ਵਿਜੀਲੈਂਸ ਦੀ ਟੀਮ ਕਿੱਥੋਂ ਆਈ ਜੀ?
ਇਹ ਸਾਡੀ ਹੈਗੀ ਆ ਫਿਰੋਜ਼ਪੁਰ, ਬਠਿੰਡੇ ਤੋਂ।
ਟੀਮ ਦੇ ਵਿੱਚ ਕਿਹੜੇ ਕਿਹੜੇ ਅਫਸਰ
ਮੈਟਰ ਬਠਿੰਡੇ ਦਾ ਹੈ ਸਰ ਕਿ ਲੋਕਲ ਹੈ ਇੱਥੋਂ ਦਾ? ਮੈਟਰ ਦੀ ਗ੍ਰਿਫਤਾਰੀ ਹੋਈ ਹੈ ਲੋਕਲ?
ਅੱਜ ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਪਹੁੰਚੇ ਹਾਂ ਤੇ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਗਈ। ਇੱਕ ਮੁੰਸ਼ੀ ਦੇ ਖਿਲਾਫ ਕਾਰਵਾਈ ਕੀਤੀ ਗਈ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕਾਰਵਾਈ ਉਹਨਾਂ ਨੇ ਕੀਤੀ, ਥਾਣਾ ਲੱਖੋਕੇ ਬਹਿਰਾਮ ਦੇ ਮੁੰਸ਼ੀ ਦੇ ਉੱਤੇ ਕੀ ਕਾਰਵਾਈ ਕੀਤੀ, ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਪੁਲਿਸ ਦੀ ਗੱਡੀ ਵੀ ਖੜੀ ਆ, ਇੱਧਰ ਵਿਜੀਲੈਂਸ ਦੀ ਗੱਡੀ ਖੜੀ ਆ।
ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ। ਕੁਝ ਫੋਨ ਤੇ ਉਹ ਕਨੈਕਟ ਕਰਨ ਦੀ ਕਿਸੇ ਨਾਲ ਕੋਸ਼ਿਸ਼ ਕਰ ਰਿਹਾ ਉੱਚ ਅਧਿਕਾਰੀ ਨਾਲ, ਔਰ ਫ੍ਰੀ ਹੋਣ ਤੇ ਤੁਹਾਡੀ ਗੱਲਬਾਤ ਵੀ ਕਰਵਾਉਂਦੇ ਆ ਜੋ ਪੁਲਿਸ ਮੁਲਾਜ਼ਮ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ।
ਸਰ, ਕਿਸ ਮੈਟਰ ਤੇ
ਸਰ, ਕਿਸ ਮਸਲੇ ਤੇ ਅੱਜ ਤੁਸੀਂ ਇੱਥੇ ਰੇਡ ਕੀਤੀ ਹੈ?
ਇਹ ਜਿਹੜਾ ਹੈਗਾ ਇੱਕ ਟਰੈਪ ਹੋਇਆ ਹੌਲਦਾਰ ਤੇ, ਤੇ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਪ੍ਰੋਪਰ ਇਨਫੋਰਮੇਸ਼ਨ ਤੁਹਾਨੂੰ ਅਸੀਂ ਜਿਹੜਾ ਸਾਡਾ ਪ੍ਰੈਸ ਨੋਟ ਰਿਲੀਜ਼ ਹੋਊਗਾ, ਉਹਦੇ ਵਿੱਚ ਜਾਰੀ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਹਾਂ, ਗ੍ਰਿਫਤਾਰੀ ਹੋਈ ਹੈਗੀ ਆ ਤੇ ਉਹ ਸਾਰਾ ਤੁਹਾਨੂੰ ਬਰੀਫ ਜਿਹੜਾ ਹੈਗਾ।
ਮਾਮਲਾ ਸਰ ਵੈਸੇ ਕੀ ਸੀਗਾ ਜੀ? ਕਿੰਨੇ ਰਿਸ਼ਵਤ
ਇਹ ਤੁਹਾਨੂੰ ਸਾਰੀ ਜਾਰੀ ਹੋਈ ਹੈਗੀ ਆ ਤੇ ਉਹ ਸਾਰਾ ਤੁਹਾਨੂੰ ਬਰੀਫ ਜਿਹੜਾ ਹੈਗਾ।
ਮਾਮਲਾ ਸਰ ਵੈਸੇ ਕੀ ਸੀਗਾ ਜੀ? ਕਿੰਨੇ ਰਿਸ਼ਵਤ
ਇਹ ਤੁਹਾਨੂੰ ਸਾਰੀ ਜਿਹੜੀ ਹੈਗੀ ਸਾਡੇ ਪ੍ਰੈਸ ਨੋਟ ਆਊਗਾ ਵਿਜੀਲੈਂਸ ਦੇ ਤਰਫ, ਉਹ ਤੁਹਾਨੂੰ ਜਿਹੜਾ ਪ੍ਰੋਵਾਈਡ ਹੋ ਜਾਊਗਾ, ਉਹ ਸਾਰੀ ਇਨਫੋਰਮੇਸ਼ਨ ਉਹ 'ਚ ਦਿੱਤੀ ਹੋਊਗੀ ਉਹ।
ਨਹੀਂ ਸਰ, ਜਿੰਨੀ ਕੁ ਅੱਜ ਤੁਸੀਂ ਕਾਰਵਾਈ ਕੀਤੀ, ਉਨੀ ਕੁ ਤਾਂ ਦੱਸੋ।
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਪ੍ਰੈਸ ਨੋਟ ਜਾਰੀ ਕਰਾਂਗੇ। ਮੈਂ ਅੱਗੇ ਤੁਹਾਨੂੰ ਦੱਸਿਆ ਹੈਗਾ, ਤੁਹਾਨੂੰ ਪ੍ਰੈਸ ਨੋਟ ਦੀ ਕਾਪੀ ਮਿਲ ਜੂਗੀ, ਉਹ ਸਾਰਾ ਕੁਝ ਡਿਟੇਲ ਦਿੱਤੀ ਹੋਊਗੀ।
ਬਾਹਰ ਤੇ ਸਰ ਇਹ ਅਫਵਾਹ ਆ ਰਹੀ ਕਿ 20,000 ਦੀ ਬਰਾਮਦਗੀ ਵੀ ਹੋਈ ਹੈ ਜੀ।
ਸਾਰਾ ਕੁਝ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਜਾਰੀ ਹੋਊਗਾ, ਪਲੀਜ਼ ਤੁਸੀਂ ਉਹਨਾਂ ਚਿਰ
ਸਰ, ਮੌਕੇ ਤੋਂ ਪਤਾ ਲੱਗਿਆ ਵੀ ਐਸਐਚਓ ਜਿਹੜੇ ਉਹ ਵੀ ਫਰਾਰ ਹੋ ਗਿਆ ਹੈ, ਇਦਾਂ ਦੀ ਗੱਲ ਜੀ? ਉਹਨਾਂ ਦੀ ਵੀ ਕੋਈ ਇਨਵੋਲਵਮੈਂਟ ਸੀਗੀ ਵਿੱਚ?
ਜਦੋਂ ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਇਹ ਅਸੀਂ ਜਦੋਂ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਆਊਗਾ, ਫਿਰ ਐਸਐਚਓ ਤਾਂ ਪਹਿਲਾਂ ਹੀ ਇੱਥੇ ਹੈ ਨਹੀਂ ਸੀ, ਤੇ ਜੇ ਉਹਨਾਂ ਦਾ ਕੋਈ ਕਿਸੇ ਦਾ ਵੀ ਰੋਲ ਆਊਗਾ, ਉਹ ਤਾਂ ਬਖਸ਼ਿਆ ਨਹੀਂ ਜਾਊਗਾ, ਪਰ ਕੋਈ ਵੀ ਹੈ।
ਕਿਸ ਮੁਲਾਜ਼ਮ ਨੇ ਕਿਹਦੀ?
ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ।
ਗ੍ਰਿਫਤਾਰੀ ਕਿੰਨਿਆਂ ਦੀ ਹੋਈ ਹੈ ਜੀ?
ਅਜੇ ਇੱਕ ਵਾਰੀ ਇੱਕ ਬੰਦੇ ਦੀ ਹੋਈ ਹੈ, ਤੇ ਜੇ ਉਹਨਾਂ ਦਾ ਕੋਈ ਕਿਸੇ ਦਾ ਵੀ ਰੋਲ ਆਊਗਾ, ਉਹ ਤਾਂ ਬਖਸ਼ਿਆ ਨਹੀਂ ਜਾਊਗਾ, ਪਰ ਕੋਈ ਵੀ ਹੈ।
ਕਿਸ ਮੁਲਾਜ਼ਮ ਨੇ ਕਿਹਦੀ?
ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ।
ਗ੍ਰਿਫਤਾਰੀ ਕਿੰਨਿਆਂ ਦੀ ਹੋਈ ਹੈ ਜੀ?
ਅਜੇ ਇੱਕ ਵਾਰੀ ਇੱਕ ਬੰਦੇ ਦੀ ਹੋਈ ਹੈ।
ਸਰ, ਇਹ ਵਿਜੀਲੈਂਸ ਦੀ ਟੀਮ ਕਿੱਥੋਂ ਆਈ ਜੀ?
ਇਹ ਸਾਡੀ ਹੈਗੀ ਆ ਫਿਰੋਜ਼ਪੁਰ, ਬਠਿੰਡੇ ਤੋਂ।
ਟੀਮ ਦੇ ਵਿੱਚ ਕਿਹੜੇ ਕਿਹੜੇ ਅਫਸਰ
ਮੈਟਰ ਬਠਿੰਡੇ ਦਾ ਹੈ ਸਰ ਕਿ ਲੋਕਲ ਹੈ ਇੱਥੋਂ ਦਾ? ਮੈਟਰ ਦੀ ਗ੍ਰਿਫਤਾਰੀ ਹੋਈ ਹੈ ਲੋਕਲ ਮੈਟਰ ਦੀ ਹੋਈ?
ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਵਿੱਚੋਂ ਵਿਜੀਲੈਂਸ ਆਈ ਆ ਤੇ ਉਹਨਾਂ ਨੇ ਇੱਕ ਮੁੰਸ਼ੀ ਨੂੰ ਗ੍ਰਿਫਤਾਰ ਕੀਤਾ। ਮੁੰਸ਼ੀ
ਨੰਬਰ ਦੇ ਮੈਂ ਪ੍ਰੈਸ ਨੋਟ ਭੇਜ ਦੂੰ।
ਸਰ, ਹੁਣ
ਮੁਨਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਧਰ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਗੱਡੀ ਵੀ ਦਿਖਾ ਦਿੰਦੇ ਆ ਜਿਹੜੀ ਗੱਡੀ ਦੇ ਵਿੱਚ ਇੱਥੋਂ ਦਾ ਮੁਨਸ਼ੀ, ਥਾਣੇ ਦਾ ਮੁਨਸ਼ੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੇ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ, ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਹੋਈ, ਵੱਡੀ ਕਾਰਵਾਈ ਕੀਤੀ ਗਈ। ਤੇ ਤੁਸੀਂ ਦੇਖੋ, ਸਾਡੇ ਦੇਸ਼ ਦੇ ਵਿੱਚ ਰਿਸ਼ਵਤਖੋਰੀ ਕਦੇ ਖਤਮ ਨਹੀਂ ਹੋ ਸਕਦੀ। ਸਾਡੇ ਦੇਸ਼ ਦੇ ਵਿੱਚ ਜਿਹੜੀ ਰਿਸ਼ਵਤਖੋਰੀ ਆ, ਉਹ ਖਤਮ ਨਹੀਂ ਹੋ ਸਕਦੀ। ਵੱਡੇ ਵੱਡੇ ਘਪਲੇ ਹੁੰਦੇ ਨੇ, ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਘਪਲੇ ਕਰਦੇ ਨੇ, ਉਹ ਸੈਟਿੰਗਾਂ ਕਰਦੇ ਨੇ। ਤੇ ਇਹ ਹੁਣ ਜਿਹੜਾ ਮਾਮਲਾ ਹੈ, ਇਹ ਗੱਲ ਇਹ ਆ ਰਹੀ ਆ ਵੀ ਪੁਲਿਸ ਮੁਲਾਜ਼ਮਾਂ ਨੇ ਲੱਖ ਰੁਪਏ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ 20,000 ਰੁਪਇਆ ਲਿਆ ਗਿਆ ਸੀ, 20,000 ਰੁਪਇਆ ਲਿਆ ਗਿਆ ਸੀ। ਤੇ ਉਹਦੇ ਤਹਿਤ ਬਠਿੰਡਾ ਦੀ ਵਿਜੀਲੈਂਸ ਟੀਮ ਨੇ ਕਾਰਵਾਈ ਕੀਤੀ ਤੇ ਇੱਕ ਮੁਨਸ਼ੀ ਨੂੰ ਗ੍ਰਿਫਤਾਰ ਮੌਕੇ ਤੇ ਕਰ ਲਿਆ ਗਿਆ ਤੇ ਜਿਹੜਾ ਐਸਐਚਓ ਸੀ ਉਹ ਇੱਥੋਂ ਫਰਾਰ ਦੱਸਿਆ ਜਾ ਰਿਹਾ। ਤੇ ਵਿਜੀਲੈਂਸ ਦੀ ਟੀਮ ਕਹਿ ਰਹੀ ਆ ਵੀ ਅਸੀਂ ਆਪਣੀ ਪ੍ਰੈਸ ਨੋਟ ਦੇ ਵਿੱਚ ਜਾਣਕਾਰੀ ਦਾਂਗੇ, ਪਰ ਵਿਜੀਲੈਂਸ ਦੀ ਟੀਮ ਹੁਣ ਇੱਥੋਂ ਜਾ ਚੁੱਕੀ ਆ ਤੇ ਅਗਲੀ ਕਾਰਵਾਈ ਕੀ ਹੁੰਦੀ ਉਹ ਦੇਖਣਾ ਹੋਏਗਾ ਵੀ ਅਗਲੀ ਕਾਰਵਾਈ ਵਿਜੀਲੈਂਸ ਐਸਐਚਓ ਤੇ ਵੀ ਕਰਦੀ ਆ ਜਾਂ ਐਸਐਚਓ ਤੇ ਐਫਆਈਆਰ ਦਰਜ ਕੀਤੀ ਜਾਂ ਨਹੀਂ ਕੀਤੀ, ਇਹ ਦੇਖਣਾ ਹੋਏਗਾ। ਮੈਂ ਤੁਹਾਡਾ ਆਪਣਾ ਰਾਜ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ ਆਪਾਂ ਤੁਹਾਨੂੰ ਇਸ ਟਾਈਮ ਲੱਖੋਕੇ ਥਾਣੇ ਤੇ ਜੋ ਕਾਰਵਾਈ ਵਿਜੀਲੈਂਸ ਨੇ ਕੀਤੀ ਉਹਦੀ ਰਿਪੋਰਟ ਦੇ ਰਹੇ ਹਾਂ।